ਕਪੜਾ ਵਪਾਰੀ ਸੰਜੇ ਵਰਬਾ ਦੇ ਕਤਲ ਤੋਂ ਬਾਅਦ ਪੁਲਸ ਦੇ ਵੱਲੋਂ ਬੀਤੇ ਦਿਨੀ ਦੋ ਨੌਜਵਾਨਾਂ ਦਾ ਇਨਕਾਊਂਟਰ ਕੀਤਾ ਗਿਆ ਸੀ ਇਸ ਇਨਕਾਊਂਟਰ ਦੇ ਵਿੱਚ ਹੁਣ ਜਸਪ੍ਰੀਤ ਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ ਉਹਨਾਂ ਵੱਲੋਂ ਦਾਵਾ ਕੀਤਾ ਗਿਆ ਕਿ ਉਸੇ ਰਾਤ ਪੁਲਸ ਵਾਲੇ ਉਹਨਾਂ ਦੇ ਘਰ ਆਉਂਦੇ ਨੇ 20 ਤੋਂ 25 ਜਾਣੇ ਹੁੰਦੇ ਨੇ ਉਹ ਪੂਰੇ ਘਰ ਨੂੰ ਘੇਰਾ ਪਾ ਲੈਂਦੇ ਨੇ ਤੇ ਸਾਡੇ ਪੁੱਤੀ ਘਰ ਦੇ ਵਿੱਚ ਹੀ ਕੁੱਟਮਾਰ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਪੁਲਸ ਵਾਲੇ ਉਸ ਨੂੰ ਚੱਕ ਕੇ ਲੈ ਜਾਂਦੇ ਨੇ ਪਰ ਪਰਿਵਾਰਕ ਮੈਂਬਰਾਂ ਨੂੰ ਹਜੇ ਤੱਕ ਵੀ ਨਹੀਂ ਪਤਾ ਕਿ ਉਹਨਾਂ ਦੇ ਪੁੱਤ ਦੀ লাশ ਕਿੱਥੇ ਆ ਜਾਂ ਉਸ ਦੇ ਉਹਨਾਂ ਦੇ ਜੋ ਨੌਜਵਾਨ ਸੀ ਜਸਪ੍ਰੀਤ ਸਿੰਘ ਉਸ ਨੂੰ ਪੁਲਿਸ ਕਿੱਥੇ ਕਿੱਥੇ ਲੈ ਕੇ ਗਿਆ ਤੁਹਾਨੂੰ ਸੁਣਾ ਦਿੰਨੇ ਆ ਕਿ ਜਸਪ੍ਰੀਤ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਇਸ ਪੂਰੇ ਮਾਮਲੇ ਦੇ ਵਿੱਚ ਸਿੰਘ ਜਗਮੀਤ ਕਿਹੜਾ ਪਿੰਡ ਜੀ ਮਰਦਾਂ ਬਰੇ ਤੇ ਕਿਹਨੂੰ ਲੈ ਕੇ ਗਏ ਜਸ ਮੇਰੇ ਭਰਾ ਨੂੰ ਲੈ ਗਈ ਚਾਚੇ ਦਾ ਮੁੰਡਾ ਸੀ ਮੇਰੇ ਜੀ ਕੀ ਨਾਮ ਸੀ ਜਸਪ੍ਰੀਤ ਸਿੰਘ ਜੀ ਕਦੋਂ ਲੈ ਕੇ ਗਏ ਸੱਤ ਸੱਤ ਤਰੀਕ ਨੂੰ ਸ਼ਾਮੀ ਰਾਤ ਨੂੰ ਲੈ ਕੇ ਜੀ 1:30 ਵਜੇ ਜੀ 1:30 ਵਜੇ ਕਰੀਬ ਲੈ ਕੇ ਗਏ ਜਗਮੀਤ ਕਿੰਨੇ ਕੁ ਬੰਦੇ ਆਏ ਸੀ ਕਿੰਨੀਆਂ ਗੱਡੀਆਂ ਸੀ 7-8 ਗੱਡੀਆਂ ਸੀ ਜੀ ਰਾਤ ਨੂੰ ਜੀ ਲੈ ਕੇ ਗਏ ਸੀ ਠੀਕ ਹੈ ਕਿੰਨੇ ਦੇ ਵੇਲੇ ਦਾ ਸਮਾਂ ਡੇਢ ਕੱਜ ਰਿਆ ਸੀ ਕੀ ਦੱਸਿਆ ਕੀ ਤੁਹਾਨੂੰ ਵੀ ਕਿਉਂ ਸਾਨੂੰ ਸਾਨੂੰ ਕੁਛ ਨਹੀਂ ਦੱਸਿਆ ਜੀ ਉਹਨਾਂ ਨੇ ਲੈ ਗਏ ਜੀ ਉਹਨੂੰ ਕੁੱਟ ਮਾਰ ਕੇ ਲੈ ਗਏ ਹਾਂਜੀ ਇੱਥੋਂ ਰਾਤ ਨੂੰ ਕੁੱਟ ਕੇ ਲੈ ਗਏ ਹਾਂਜੀ ਕੁੱਟ ਕੇ ਲੈ ਗਏ ਜੀ ਠੀਕ ਹੈ ਜਗਮੀਤ ਜਸਪ੍ਰੀਤ ਨਾਲ ਤੁਸੀਂ ਤੁਹਾਡਾ ਭਰਾ ਆ ਰਹੇ ਹੋ ਕਿਹੜਾ ਜ ਆ ਸੁਭਾਅ ਦੀ ਕਿਹੜਾ ਜ ਮੁੰਡਾ ਦੀਗਾ ਵਧੀਆ ਸੁਭਾਅ ਸੀ ਜੀ ਮੁੰਡਾ ਵਧੀਆ ਸੀ ਜੀ ਦਿਹਾੜੀ ਟੱਪਾ ਕਰਦਾ ਸੀ ਜੀ ਕੰਮਕਾਰ ਆਪਣਾ ਜੀ ਵਧੀਆ ਸੀ ਪਰਿਵਾਰ ਚ ਕੌਣ ਕੌਣ ਹੈ ਮੰਮੀ ਆਈ ਡੈਡੀ ਆ ਜੀ ਭੈਣ ਆ ਇੱਕ ਭਰਾ ਆ ਜੀ ਠੀਕ ਹੈ ਜਗਮੀਤ ਉਹਦੇ ਜਸਪੀ ਦੇ ਡੈਡੀ ਕੀ ਕੰਮ ਕਰਦੇ ਨੇ ਉਹ ਦਿਹਾੜੀਓ ਕਰਦੇ ਆ ਯੋ ਕਿੰਨਾ ਪੜਿਆ ਸੀ ਉਹ 10ਵੀਂ ਜਸਪੀ 10ਵੀਂ ਪੜਿਆ ਸੀ 10th ਪੜਿਆ ਸੀ ਜਗਮੀਤ ਕੋਈ ਗੱਜਨੀ ਸੀ ਦਿਹਾੜੀ ਤੇ ਜਾਂਦਾ ਹੁੰਦਾ ਦਿਹਾੜੀ ਤੇ ਜਾਂਦਾ ਹੁੰਦਾ ਸੀ ਹਾਂਜੀ ਦਿਹਾੜੀਓ ਕਰਦਾ ਸੀ ਉਹ ਬਸ ਉਹ ਦਿਨੇ ਬਾਈ ਜਦੋਂ ਬਾਰਦਾਤ ਹੋਈ ਆ ਜਿਹੜੇ ਦਿਨ ਇਹ ਬਾਰਦਾਤ ਹੋਈ ਉਹਨੇ ਜਸਪੀ ਕਿੱਥੇ ਸੀ ਕਰ ਰਹੀ ਸੀ ਜੀ ਆਪਣੇ ਹਾਂਜੀ ਹਾਂ ਹੁਣ ਤੁਹਾਨੂੰ ਜਸਪੀ ਬਾਰੇ ਕੁਝ ਪਤਾ ਲੱਗਿਆ ਕੁਝ ਪਤਾ ਸਾਨੂੰ ਕੁਝ ਨਹੀਂ ਪਤਾ ਜੀ ਹੁਣ ਇਹਦਾ ਖਬਰ ਸੁਣੀ ਸੀ ਜੀ ਇਨਕਾਊਂਟਰ ਹੋ ਗਿਆ ਜੀ ਹਾਂਜੀ ਅੱਜ ਫਿਰ ਤੁਸੀਂ ਕੀ ਪੁਲਿਸ ਨਾਲ ਕਰੀਓ ਤਾਂ ਅਸੀਂ ਸ਼ੰਭੂ ਜਾ ਕੇ ਆਏ ਸੀ ਸ਼ੰਭੂ ਤੋਂ ਸਾਨੂੰ ਪਟਿਆਲੇ ਭੇਜਤਾ ਸੀ ਹੁਣ ਪਟਿਆਲੇ ਗਏ ਵੀ ਆ ਜੀ ਐਸਐਸਬੀ ਸਾਹਿਬ ਕੋਲੇ ਗਏ ਹਾਂਜੀ ਇਹ ਹਾਲੇ ਤੱਕ ਤਾਂ ਕੋਈ ਆਇਆ ਨਹੀਂ ਹੈਗਾ ਪੋਸਟਮਾਰਟਮ ਵਗੈਰਾ ਵਾਸਤੇ ਕੋਈ ਫੋਨ ਨਹੀਂ ਆਇਆ ਸਾਨੂੰ ਜੀ ਹੁਣ ਤੱਕ ਕੋਈ ਫੋਨ ਨਹੀਂ ਆਇਆ ਤੁਸੀਂ ਉੱਥੇ ਜਿਹੜੀ ਪੁਲਿਸ ਦੇ ਦੁਆਰਾ ਚੱਕਿਆ ਗਿਆ ਕੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਰ ਸਾਨੂੰ ਨੰਬਰ ਉਹਨਾਂ ਨੇ ਦਿੱਤਾ ਸੀ ਉਹਨੇ ਕੋਈ ਉਦੋਂ ਚੱਕ ਕੇ ਲੈ ਕੇ ਗਈ ਰਾਤ ਨੂੰ ਜੀ ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ ਜੀ ਕਰੋ ਜਸਪ੍ਰਿਤ ਕਿ ਲਿਆਉਦਾ ਤਾ ਪ੍ਰਾਇ ਅਚਾਨਕਾ ਪੂਰੀ ਤੇ ਨਾ ਪਤਾ ਲੱਗੇ ਲੈ ਕੇ ਗਏ ਸੀ ਜਸਪ੍ਰਿਤ ਨੂੰ ਹਾਂਜੀ ਪਰਸਨ ਲੈ ਕੇ ਗਏ ਕਿ ਬੇਟੇ ਪੂਰੀ ਗੱਲ ਦੱਸ ਕੀ ਹੋਇਆ ਕਿਵੇਂ ਆਏ ਕਿਵੇਂ ਲੈ ਗਏ ਨਹੀਂ ਇਹ ਬੀਫ ਅੱਛੇ ਬੰਦੇ ਆਏ ਸੀ ਇਹ ਕੋਠੇ ਦੇ ਵੀ ਚੜ ਗਏ ਇੱਧਰ ਸਾਰੇ ਸਾਰੇ ਘਰਨ ਵਾਲਾ ਦਾਲਾ ਘੇਰਾ ਪਾ ਲਿਆ ਇਹਨਾਂ ਨੇ ਤੇ ਉਹ ਚੱਕ ਕੇ ਲੈ ਗਏ ਕਿੰਨੇ ਵਜੇ ਦੱਸਾਂ ਮੈਂ ਇਹ ਡੇਢ ਕ ਵਜੇ ਦੇ ਦੱਸਿਆ ਜੀ ਵੀ ਕਿਹੜੇ ਕੇਸ ਲੈ ਕੇ ਜਾ ਰਹੇ ਨਹੀਂ ਇਦਾਂ ਹੀ ਸੁੱਤੇ ਪਏ ਨੂੰ ਚੱਕ ਲਏਗੇ ਕੁਛ ਨਹੀਂ ਦੱਸਣਾ ਨੇ ਮੈਂ ਪੁੱਛਿਆ ਵੀ ਇਹ ਵੀ ਕਾਤੇ ਲੈ ਗਈਆਂ ਵੀ ਕੀ ਚੱਕਰ ਹੈ ਕੁਛ ਨਹੀਂ ਦੱਸੋ ਐਦਾਂ ਹੀ ਚੱਕ ਕੇ ਲਈਏ ਕੀ ਕਰਦਾ ਕਿਸੇ ਦੱਸਣਾ ਦਿਹਾੜੀ ਕਰਦੇ ਅੱਛਾ ਚੱਕ ਕੇ ਲੈ ਕੇ ਫਿਰ ਤੁਸੀਂ ਅੱਗੇ ਕੀ ਕੀਤਾ ਤੁਸੀਂ ਪੁਲਿਸ ਲਵੇ ਗਏ ਸੀ ਜਾਂ ਟਾਣੇ 'ਚ ਕੋਈ ਗਿਆ ਕੁਛ ਨਹੀਂ ਨਹੀਂ ਅੱਜ ਗਈ ਅੱਜ ਗਈ ਅੱਛਾ ਹਾਂ ਪਤਾ ਲੱਗਿਆ ਉਹਨਾਂ ਨੂੰ ਕਾਉਂਟਰ ਆ ਗਿਆ ਹਾਂਜੀ ਅੱਜ ਪਤਾ ਲੱਗਿਆ ਹਾਂਜੀ ਪਤਾ ਲੱਗਿਆ ਗੱਲ ਸਾਨੂੰ ਸਾਡਾ ਭਰਾ ਤੇ ਪੁਲਿਸ ਵਾਲੇ ਰਾਤ ਨੂੰ ਆਏ 1.5-2 ਵਜੇ ਚੱਕ ਕੇ ਲੈ ਗਏ ਕਹਿੰਦੇ ਸਾਡੇ ਉੱਤੇ ਫੈਰਿੰਗ ਕਰੀ ਫੈਰਿੰਗ ਕਿੱਥੋਂ ਕਰਦਾ ਉਹ ਤੇ ਹੱਥ ਖੜੀਆਂ ਦਾ ਲਾ ਰੱਖੀਆਂ ਦੀਆਂ ਫੈਰਿੰਗ ਕਰੇ ਨੇ ਬੰਦੇ ਕਈ ਆਏ ਆ ਚੱਕ ਕੇ ਰਾਦਮ ਲੈ ਗਏ ਇਹਨੂੰ ਸਾਨੂੰ ਪਤਾ ਹੀ ਨਹੀਂ ਕੌਣ ਲੈ ਗਏ ਨੇ ਚੱਕ ਕੇ ਪਤਾ ਹੀ ਨਹੀਂ ਕਿੱਥੇ ਲੈ ਗਏ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਦਾ ਕਾਊਂਟਰ ਕਰਦਿਆ ਕਾਊਂਟਰ ਕਿੱਦਾਂ ਕਰ ਦੇਣਗੇ ਉਹ ਨਹੀਂ ਬਈ ਡੈੱਡ ਬੋਡੀ ਦਾ ਪਤਾ ਲੱਗਿਆ ਵੀ ਕਿੱਥੇ ਆ ਸਾਨੂੰ ਕੁਝ ਨਹੀਂ ਪਤਾ ਇਹ ਵੀ ਤੱਕ ਡੈੱਡ ਬੋਡੀ ਦਾ ਕੋਈ ਨਹੀਂ ਦੱਸ ਰਿਹਾ ਤੁਹਾਡਾ ਕੀ ਲੱਗਦਾ ਮੇਰੇ ਚਾਚੇ ਦਾ ਮੁੰਡਾ ਲੱਗਦਾ ਹਾਂਜੀ ਤੁਹਾਡਾ ਕੀ ਨਾਮ ਫਤੇ ਸਿੰਘ ਜੀ